ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਭ ਠੀਕ ਠਾਕ ਜੀ? ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੇ ਅੱਜ ਸਾਡਾ ਦੋ ਦਿਨ ਬਾਅਦ ਆ ਰਿਹਾ vlog ਤੇ ਬੱਚੇ ਗਏ ਹੋਏ ਨੇ ਸਕੂਲ ਤੇ ਟਾਈਮ ਹੋ ਰਿਹਾ ਹੈ ਦੁਪਹਿਰ ਦੇ ਦੋ ਵਜੇ ਦਾ ਤੇ ਬੱਚੇ ਆਉਣ ਵਾਲੇ ਨੇ ਢਾਈ ਵਜੇ। ਤੇ ਬੱਚਿਆਂ ਦੀ ਜਿੱਦ ਸੀ, ਸਵੇਰੇ ਕਹਿ ਕੇ ਗਏ ਨੇ, ਮੰਮਾ ਫਰੈਂਚ ਫਰਾਈ ਯਾਦ ਨਾਲ ਬਣਾ ਕੇ ਰੱਖਿਆ ਜੇ। ਤੇ ਬਸ ਮੈਂ ਤਿਆਰੀ ਕੀਤੀ ਹੋਈ ਹੈ ਫਰੈਂਚ ਫਰਾਈ ਬਣਾਉਣ ਦੀ। ਕੱਟ ਕੇ ਰੱਖ ਲਏ ਨੇ ਫਿੰਗਰ, ਆਲੂ ਕੱਟ ਕਰ ਲਏ ਨੇ ਫਿੰਗਰ ਟਾਈਪ। ਠੀਕ ਹੈ ਜੀ, ਤੇਲ ਵੀ ਗਰਮ ਹੋ ਗਿਆ ਤੇ ਬਸ ਮੇਰੀ ਤਿਆਰੀ ਹੈ ਫਰੈਂਚ ਫਰਾਈ ਬਣਾਉਣ ਦੀ। ਚਲੋ ਆਪਾਂ, ਲੋ ਜੀ, ਤੇਲ ਹੋ ਗਿਆ ਗਰਮ ਤੇ ਆਪਾਂ ਪਾਤੇ ਇਹਦੇ ਵਿੱਚ ਫਿੰਗਰ। ਲੋ ਜੀ, ਫਰੈਂਚ ਫਰਾਈ ਹੋ ਗਏ ਨੇ ਰੈਡੀ। ਵਧੀਆ ਬਣੇ ਨਾ ਕੁਰਕੁਰੇ ਜੇ, ਅੱਛੇ ਲੱਗ ਰਹੇ ਆ ਬਾਈ ਵੇਖਣ 'ਚ, ਬੜੇ ਹੀ ਯਮੀ ਯਮੀ। ਆ ਗਏ, ਆ ਗਏ, ਆ ਗਏ ਆਏ। ਲੋ ਚਲੋ ਜੀ, ਅਹਿਸਾਨ ਕਰਤਾ ਨਾ। ਆਈ ਨੀ ਮੇਰੀ ਬੇਟੀ, ਨੀ ਮੇਰੀ ਨਿੱਕੀ ਜਿਹੀ ਢੀਲਾ ਨੀ ਸਿਆਣੀ ਹੈ, ਸਭ ਤੋਂ ਪਿਆਰੀ, ਸਭ ਤੋਂ ਛੋਟੀ। ਬਸ ਚਲੋ ਆਜੋ, ਆਜੋ ਚੱਲੀਏ ਆਪਾਂ। ਚਲੋ ਬੈਗ ਵਿਚਾਰੇ ਧੁੱਪ 'ਚ ਰੱਖ ਆਏ ਐ ਤੇ ਆਪ ਆਪਾਂ ਏਸੀ ਦੇ ਕਮਰੇ 'ਚ ਆ ਕੇ ਬਹਿ ਗਏ ਆ ਨਾ ਸਿਆਣਿਓ। ਆਈ ਨੀ ਆ ਸਭ ਤੋਂ ਸਿਆਣੀ ਧੀ ਮੇਰੀ, ਵੇਖੋ ਆਪਣੇ ਆਪ ਆਂਦੇ ਸਾਰ ਹੀ ਆਪਦਾ ਬੈਗ ਰੱਖਦੀ ਐ, ਸੌਕਸ ਲਾਹਣ ਲੱਗ ਜਾਂਦੀ ਐ, ਸ਼ੂਜ਼ ਪਟਕ ਪਟਕ ਕੇ ਮਾਰ ਦਿੰਦੀ ਐ, ਛੋਟੇ ਛੋਟੇ ਸ਼ੂਜ਼। ਲਾ ਮੈਂ ਲਾਵਾਂ, ਨਾਲੇ ਪਾਣੀ ਪੀਏ। ਫਰੈਂਚ ਫਰਾਈ ਕਿੰਨੇ ਕਿੰਨੇ ਖਾਣੀ?
ਮੈਂ ਪਹਿਲਾਂ ਮੈਂ ਪਹਿਲਾਂ ਮੈਂ ਕਿਉਂਕਿ ਮੈਂ ਗਏ।
ਮੰਮਾ, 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 ਛੋਲੇ ਦੀ ਸਬਜ਼ੀ ਚ ਨਾ ਨਮਕ ਨਹੀਂ ਸੀ।
ਹਾਂ ਹਾਂ। ਘੱਟ ਸੀਗਾ, ਚਲ ਘੱਟ ਸੀਗਾ ਨਾ, ਹੈਗਾ ਤਾਂ ਸੀ ਨਾ।
ਤਾਂ ਵੀ ਮੈਂ ਖਾ ਕੇ ਆਈ ਹਾਂ।
ਚੱਲ ਠੀਕ ਹੈ, ਕੋਈ ਗੱਲ ਨਹੀਂ। ਫਰੈਂਚ ਫਰਾਈ ਕਿੰਨੇ ਕਿੰਨੇ ਖਾਣੇ?
ਮੈਂ
ਮੈਂ ਬਣਾ ਕੇ ਰੱਖੇ ਹੋਏ ਆ ਤੁਹਾਡੇ ਵਾਸਤੇ। ਮੈਂ ਚਲੋ ਬਸ ਜਲਦੀ ਜਲਦੀ ਕੱਪੜੇ ਬਦਲੋ, ਪਾਣੀ ਪੀਓ।
ਅੱਜ ਨਾ ਛੁੱਟੀ ਟਾਈਮ ਅੱਜ ਨਾ ਮੰਮਾ, ਅੱਜ ਸਾਡੇ
ਜਿੰਨੇ ਕਿਹਾ ਉਹਨੂੰ ਤਾਂ ਪਹਿਲਾਂ ਪੁੱਛ ਲਓ।
ਹਾਂ, ਇਹ ਤੇ ਰੋਜ਼ French fry, French fry, French fry ਕਰਦਾ ਰਹਿੰਦਾ, ਰੋਜ਼ ਹੀ ਖਵਾਈ ਜੀ ਉਹਨੂੰ, ਰੋਜ਼ ਹੀ, ਇਹ ਰੱਜਦਾ ਹੀ ਨਹੀਂ।
ਮੰਮਾ, ਅੱਜ ਨਾ ਸਾਡੀ ਸਾਡੀ ਨਾ ਸਕੂਲੇ, ਮੰਮਾ, ਸਾਡੇ ਸਕੂਲ ਦੇ ਕ੍ਰਿਕਟ ਵਾਲੇ ਨਾ ਗਏ ਸੀ ਨਾ ਦੂਸਰੇ ਸਕੂਲ ਤੇ ਵੈਨ ਤਾਂ ਕਰਕੇ ਲੇਟ ਹੋ ਗਏ, ਤੇ ਉੱਥੇ ਸਾਡੇ ਸਾਹਮਣੇ ਟੀਚਰਸ ਦੀ ਵੈਨ ਆ ਗਈ ਜਿੱਥੇ ਗੁਰੂ ਸਾਹਿਬ ਵਾਲੀ, ਉਹੀ ਗੁਰੂ ਸਾਹਿਬ ਵਾਲੀ ਆ ਗਈ ਜਿਹਦੇ ਚ ਟੀਚਰਸ ਤੇ ਬੱਚੇ ਜਾਂਦੇ ਗੁਰੂ ਸਾਹਿਬ ਵਾਲੇ।
ਨਹੀਂ, ਲੇਟ ਕਿੱਥੇ ਹੋਏ ਹੋ? ਪੰਜ ਮਿੰਟ ਲੇਟ ਹੋਏ ਹੋ ਬਸ। ਅੱਛਾ,
ਤੇ ਰਹਿ ਮੈਂ ਪੂਜਾ ਮੈਮ ਨੂੰ ਤੇ ਨਿਸ਼ਾ ਮੈਮ ਨੂੰ ਵੇਖਿਆ, ਬਾਏ ਬਾਏ, ਆ ਵੀ ਬਾਏ ਕਰਨ ਦੋ ਮੈਮ।
ਚਲੋ ਹੁਣ ਪਾਣੀ ਲੈ ਕੇ ਆਨੀ ਮੈਂ, ਠੀਕ ਹੈ? ਪਹਿਲੇ ਪਾਣੀ ਪੀ ਲਓ, ਫਿਰ ਯੂਨੀਫਾਰਮ ਚੇਂਜ ਕਰ ਲਓ।
ਇਹ ਸੌ ਗਈ, ਮੈਨੂੰ ਉਹਨੇ ਵੀ ਅੱਟੇ ਉਠਾਇਆ, ਫਿਰ ਮੈਂ ਤੇ ਐ ਰੱਖਿਆ, ਮੈਂ ਰੋਟੀ ਐ, ਫਿਰ ਸੌ ਗਈ, ਫਿਰ ਮੈਂ ਉਠਾਇਆ, ਫਿਰ ਸੌ ਗਈ।
ਆਈ ਨਹੀਂ ਮੇਰੀ ਨਿੱਕੀ ਜਿਹੀ ਧੀ ਹੈ ਤੇ ਨੀਂਦ ਤੇ ਮੇਰੇ ਪੁੱਤ ਨੂੰ ਆਉਣੀ ਆ। ਸਵੇਰੇ ਛੇ ਵਜੇ ਮੇਰਾ ਪੁੱਤ ਉੱਠਦਾ ਨਿੱਕਾ ਜਿਹਾ, ਸਵੇਰੇ ਛੇ ਵਜੇ।
ਤੇ ਇਹਨੂੰ ਵੇਖਿਆ ਉੱਥੇ ਉੱਥੇ ਮੰਮਾ ਵੇਖਿਆ, ਐ ਵੇਖਿਆ ਮੰਮਾ, ਵੀਰ ਦੇ ਕੰਮ, ਮੰਮਾ, ਵੀਰ ਦੇ ਕੰਮ ਬੈਗ ਉੱਤੇ ਸਿਰ ਰੱਖ ਐ ਪੈ ਜੂਗੀ।
ਵੀਰ ਵੀ ਸੌ ਜਾਂਦਾ
ਹੁਣ ਹੁਣ ਵੇਖ ਚੰਗੀ ਭਲੀ ਹੋਣੇ ਦੇ ਅੱਖਾਂ 'ਚ ਨੀਂਦ ਵੜਦੀ ਪਈ।
ਤੂੰ ਰਾਜਾ।
ਜੀ ਦੱਸੋ।
ਮੰਮਾ ਜੀ, ਪੰਜ ਪੰਜ ਛੁੱਟੀ ਹੋ ਗਈ।
ਪੰਜ ਪੰਜ ਛੁੱਟੀ ਹੋ ਗਈ ਤੁਹਾਨੂੰ? ਹਾਏ, ਹੁਣ ਮੈਂ ਕੀ ਕਰਾਂ? ਹਾਏ, ਹੁਣ ਕੀ ਕਰਾਂ? ਮੈਨੂੰ ਤੰਗ ਕਰੋਗੇ ਤੁਸੀਂ। ਗੰਦਾ ਈ। ਲੋ ਜੀ, ਬੱਚੇ ਹੋ ਗਏ ਨੇ ਰੈਡੀ। ਉਹ ਤੇਰੀ ਨੂੰ, ਫ੍ਰੈਂਚ ਫ੍ਰੈਂਚ ਫਰਾਈ ਖਾ ਲਓ ਪਹਿਲੇ, ਫ੍ਰੈਂਚ ਫਰਾਈ। ਕਿਵੇਂ ਵੀਰੂ ਜੀ, ਖੁਸ਼ ਹਨ? ਹੂੰ ਫੋਨ ਹੋਣ ਕੋਲ ਤੇ ਕੋਈ ਚੀਜ਼ ਲੰਘਦੀ ਖਾਣ ਵਾਲੀ ਇਹਨਾਂ ਨੂੰ। ਮੇਰੇ ਪੁੱਤ ਜਿਹੜੇ ਆ ਜਿੱਦ ਕਰੀ ਜਾਂਦੇ, ਅਸੀਂ ਨਹਿਰ 'ਚ ਜਾਣਾ ਹੈ, ਨਹਿਰ 'ਚ ਜਾਣਾ ਹੈ। ਕਿਹੜੀ ਕਿਹੜੀ ਨਹਿਰ 'ਚ ਜਾਣਾ ਹੈ?
ਆ ਪੋਲ ਵਾਲੀ ਪਿੱਛੇ ਪਿੱਛੇ।
ਉਹ ਲਾਈਟ ਜਗਾ ਕੇ, ਹਨੇਰਾ ਬੜਾ ਆਂਦਾ ਪਿਆ ਈ। ਪਹਿਲੇ ਜਾਓ।
ਨਹੀਂ।
ਹਾਂ, ਕਿੱਥੇ ਜਾਣਾ ਮੇਰੇ ਪੁੱਤ ਨੇ?
ਨਹੀਂ ਸਭ।
ਨਹਿਰ 'ਚ ਜਾਣਾ ਹੈ?
ਨਹੀਂ।
ਸ਼ੇਰ ਸ਼ਾਹ ਕਹਿਣਾ ਉਹਦੇ, ਸ਼ੇਰ ਸ਼ਾਹ।
ਕਿਵੇਂ ਲੜਦੇ ਰਹਿੰਦੇ, ਲੜਦੇ ਰਹਿੰਦੇ। ਨਮੂ, ਜਾਣਾ ਨਹਿਰ 'ਚ? ਉਹਦੇ ਵਿੱਚ ਸੱਪ ਨਾ, ਨਹਿਰ 'ਚ ਸੱਪ ਬੜੇ ਰਹਿੰਦੇ ਆ।
ਸੇਲ। ਸੱਪ ਦੀ ਕੱਪ ਲੈਣ ਬਾਗ।
ਸੱਪ ਰਹਿੰਦੇ ਨਹਿਰ 'ਚ ਬੜੇ ਸਾਰੇ।
ਨਹੀਂ ਮੰਮਾ, ਕੱਪ ਰਹਿੰਦੇ ਕੱਪ।
ਹੁਣ ਨਾ ਤੁਸੀਂ ਬੈਗ ਟੰਗੇ ਤੇ ਟਿਊਸ਼ਨ ਜਾਓ, ਨਹਿਰ ਨੂਰ 'ਚ ਨਹੀਂ ਜਾਣਾ ਜੀ, ਟਿਊਸ਼ਨ ਜਾਣਾ ਹੈ। ਹੈਂ,
ਨਹੀਂ ਰੋਂਗੇ।
ਨਹਿਰ 'ਚ ਜਾਵਾਂਗੇ ਡਾਂਸ ਕਰਕੇ ਦਾਦੀ ਮੰਮੀ। ਚੱਲ ਏਕਮ, ਪੇਪਰਾਂ ਤੇ ਇੱਕ ਗਾਣਾ ਸੁਣਾ ਦੇ ਯਾਰ, ਪੇਪਰ ਆਉਣ ਵਾਲੇ ਤੇਰੇ।
ਨਹੀਂ।
ਚੱਲ ਸੁਣਾ।
ਨਹੀਂ।
ਆ ਜਿਹੜਾ ਹੁਣੇ ਸੁਣਾਇਆ ਸੀ, ਸੁਣਾ ਦੇ ਯਾਰ।
ਸਾਡੇ ਪੇਪਰ ਆਉਣ ਵਾਲੇ, ਸਾਡੇ ਪੇਪਰ ਆਉਣ ਵਾਲੇ, ਸਾਨੂੰ ਆਉਂਦਾ ਜਾਂਦਾ ਕੱਖ ਵੀ ਨਹੀਂ, ਅਸੀਂ ਪੇਪਰ ਦੇਣ ਜਾਵਾਂਗੇ।
ਇਹ ਕੀ ਗਾਣਾ ਬਣਿਆ ਹੈ? ਸਾਰਾ ਟਾਈਮ ਸਕੂਲੇ ਵੀ ਪੜੋ, ਟਿਊਸ਼ਨ ਵੀ ਪੜੋ ਤੇ ਹੁਣੇ ਵੀ ਤੁਹਾਨੂੰ ਕੁਝ ਨਹੀਂ ਆਂਦਾ। ਛਿੱਤਰ ਤੈਨੂੰ ਪੈਣ ਵਾਲੇ, ਹੈਨਾ? ਜੇ ਤੂੰ ਪੇਪਰ 'ਚ ਕੁਛ ਨਾ ਕਰਕੇ ਆਈ, ਤੈਨੂੰ ਛਿੱਤਰ ਬੜੇ ਪੈਣ ਵਾਲੇ, ਹੈਨਾ ਵੀਰੂ? ਗਾਣਾ ਅਸੀਂ ਕੰਪਲੀਟ ਕਰ ਦਿੰਦੇ ਆ।
ਸੰਗਾ ਸੰਗਾ।
ਮੁਸ਼ਕਣਾ ਜਿਹਾ ਨਾਂਦਾ ਧੋਂਦਾ ਨਹੀਂ, ਪਰਫਿਊਮ ਲਾ ਲਾ ਕੇ ਆਈ ਜਾਂਦਾ। ਚੱਲ, ਕਿੱਧਰ ਚਲੇ ਗਏ ਤੁਸੀਂ? ਆਏ ਮੇਰਾ ਪੁੱਤ ਸ਼ੂਜ਼ ਰੱਖਣ ਚੱਲਿਆ ਏ। ਮੰਮਲਿਆ, ਮੈਂ ਰੱਖ ਆਉਂਗੀ। ਏਕਮ ਪੁੱਤ, ਅੱਜ ਟੈਸਟ ਸੀਗਾ, ਖਾ ਪੀ ਲਿਆ ਸਕੂਲੋਂ ਆ ਕੇ, ਯੂਨੀਫਾਰਮ ਵੀ ਚੇਂਜ ਕਰ ਲਈ, ਹੈਨਾ? ਹੁਣ ਮੈਂ ਪੁੱਛ ਸਕਦੀ ਹਾਂ ਨਾ ਕਿ ਪੁੱਤ, ਅੱਜ ਟੈਸਟ ਹੋਇਆ, ਕਿੰਨੇ ਮਾਰਕਸ ਆਏ?
ਚੇਤਾ ਨਹੀਂ।
ਫੋਨ ਛੱਡ ਦੋ ਤੇ ਮੇਰੇ ਵੱਲ ਧਿਆਨ ਦੇ ਲਓ ਮਾੜਾ ਜਿਹਾ।
ਮੀਲੂ ਮੀਲੂ ਮੀਲੂ, ਆ ਮੈਂ ਕਿਤੇ ਕਰਨਾ ਆ ਗਿਆ।
ਉੱਠ ਕੇ ਤੁਰ ਪਈ।
ਮੈਂ ਮੈਂ ਸਾਰਾ ਫਿਨਿਸ਼ ਕਰਦਾ।
ਕਾਪੀ ਲੈਣ ਗਈ। ਅੱਛਾ, ਵੈਰੀ ਗੁੱਡ, ਸਿਆਣੇ ਬੱਚੇ।
ਮੰਮਾ, ਮੈਨੂੰ ਆ ਕਰਨਾ ਆ ਗਿਆ।
ਹਾਂ ਹਾਂਜੀ। ਓਏ, ਡਰਾਇੰਗ ਕਰਨੀ ਆ ਸੋਹਣਾ ਬਣਾਉਣਾ ਆ ਗਿਆ ਮੇਰੇ ਪੁੱਤ ਨੂੰ।
ਛੱਡਿਆ। ਮੰਮੀ, ਹੱਥ ਨਹੀਂ ਛੱਡਿਆ।
ਹਾਂ, ਚਲੋ ਮੈਂ ਮੈਂ ਦੇਖ ਲਾਂਗੀ ਇੱਕ ਵਾਰੀ ਦੀਦੀ ਦੇ ਮਾਰਕਸ ਦੇਖ ਲਾਂ ਮੈਂ, ਦੀਦੀ ਦੇ marks ਕਿੰਨੇ ਆਏ ਆ।
Mark is that zero.
Hindi the test ਸੀ ਦਸ ਟੂ ਦਸ, ਦਸ ਚੋਂ ਦਸ ਹਿੰਦੀ ਚ ਆ ਗਏ। ਖੁਸ਼ੀ ਵਾਲੀ ਗੱਲ ਹੈ, ਬਹੁਤ ਸੋਹਣੀ, very good.
ਇਹ ਪੰਜ ਮਿੰਟ ਹੋ ਗਏ।
Very good ਬੇਟੀ।
but ਇਹੋ ਜਿਹੇ ਮਾਰਕਸ ਨਾ ਮੈਨੂੰ ਮੈਥ 'ਚ ਵੀ ਚਾਹੀਦੇ, ਇੰਗਲਿਸ਼ 'ਚ ਵੀ ਚਾਹੀਦੇ ਤੇ ਸਾਇੰਸ 'ਚ ਵੀ ਚਾਹੀਦੇ ਆ, ਫੁੱਲ ਫੁੱਲ ਮਾਰਕਸ। ਸਾਇੰਸ 'ਚ ਛੇ ਪੰਜ ਪੁਆਇੰਟ ਪੰਜ, ਵੈਰੀ ਗੁੱਡ। ਪੰਜ ਪੁਆਇੰਟ ਮਿਸ ਹੋ ਗਏ ਆ ਬਸ, ਹੈ ਨਾ? ਸ਼ਾਬਾਸ਼। ਚਲੋ ਬਈ, ਸਾਇੰਸ 'ਚ ਵੀ ਵਧੀਆ ਨੰਬਰ ਲੈ ਕੇ ਆਏ। ਹਾਂ ਵੀਰੂ, ਤੁਹਾਡਾ ਕੋਈ ਟੈਸਟ ਸੀਗਾ? ਕਿਹੜਾ ਸੀਗਾ?
ਮੰਮਾ ਵੇਖਿਓ, ਉਧਰ ਵੇਖਿਓ ਮੰਮਾ, ਮੰਮਾ
ਟੂ ਟਾਫ ਪੀਜ਼ਾ।
ਆ ਟੈਸਟ ਟੈਸਟ ਦੱਸਣ ਦਾ ਸਟਾਈਲ ਦੇਖ ਲਓ, ਟੂ ਟੈਸਟ
ਆਓ ਨਾ ਮੰਮਾ, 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 ਮੰਮੀ।
ਹੈ। ਹਾਂ
ਆ ਮੈਮ ਨੇ ਨਾ ਕੱਲ ਮੈਮ ਨੇ ਮੈਨੂੰ ਪੰਜ ਪੁਆਇੰਟ ਪੰਜ ਦਿੱਤੇ ਤੇ ਮੈਂ ਕਿਹਾ ਮੈਮ ਨੇ ਅੱਜ ਚੈੱਕ ਨਹੀਂ ਕੀਤਾ ਤੇ ਕੁਐਸਚਨ ਮਾਰਕ ਲਾ ਦਿੱਤੇ।
ਹਾਂ, ਚਲੋ ਪੰਜਾਬੀ 'ਚ ਵੀ ਵਧੀਆ ਮਾਰਕਸ ਆ ਗਏ ਜੀ ਟੈਸਟ 'ਚ। ਵੀਰੂ, ਤੇਰੇ ਦਸ ਟੂ ਟੂ ਵਾਲੇ ਜਿਹੜਾ ਸਟਾਈਲ ਮਾਰਿਆ ਉਹ ਦੱਸ।
ਆ ਐਸ ਐਸ ਟੀ ਚ
ਖੜਾ ਜਾ। ਹਾਂ, S S T very good.
ਮੰਮੀ, ਗੱਲ ਸੁਣ। ਮੰਮਾ, ਗੱਲ ਸੁਣ।
ਮੰਮਾ, ਉਹਨੂੰ ਮੈਮ ਨੇ ਕਿਹਾ ਕਾਪੀਆਂ ਲੈ ਲਓ ਸਾਰਿਆਂ ਕੋਲ ਕਾਪੀ ਕੋਈ।
ਚਲੋ ਜੀ, ਮਾਰਕਸ ਬੜੇ ਸੋਹਣੇ ਆਏ ਆ ਏਕਮ ਦੇ ਟੈਸਟ 'ਚ।
ਗੱਲ ਸੁਣੋਗੇ?
ਐਵੇਂ ਹੀ ਤੁਹਾਡੇ ਪੇਪਰਾਂ 'ਚ ਵੀ ਆਉਂਦੇ ਰਹਿਣ, ਆਉਂਦੇ ਰਹਿਣ, ਤੁਹਾਡੇ ਪੇਪਰਾਂ 'ਚ ਵੀ ਸੋਹਣੇ ਸੋਹਣੇ ਨੰਬਰ ਆਉਂਦੇ ਰਹਿਣ। ਸੱਚ ਮੈਂ ਇੱਕ ਗੱਲ ਦੱਸਣੀ ਸੀ, ਮੈਂ ਇੱਕ ਗੱਲ ਦੱਸਣੀ ਸੀ।
ਪਾਸੇ ਜਾਓ।
ਅੱਜ ਵੀਰ ਨਾ, ਵੀਰ ਨੂੰ ਇੱਕ ਚਪੇੜ ਮਾਰੀ ਮੈਡਮ ਨੇ ਇਹਦੇ ਸਕੂਲੇ। ਵੀਰ ਦਿਖਾਈ ਯਾਰ, ਮੂੰਹ ਲਾਲ ਕਰਤਾ ਈ ਮੇਰੇ ਵੀਰ ਪੁੱਤ ਦਾ ਇਹਦੀ ਮੈਡਮ ਨੇ ਮਾਰ ਕੇ, ਪਤਾ ਨਹੀਂ ਕਿਹੜੀ ਨੇ ਮਾਰੀ ਹੈ।
ਮੰਮਾ, ਐਵੇਂ ਦੀ ਇੱਕ ਆਊਗੀ ਚਾਲੀ ਰੁਪਏ ਦੀ। ਮੰਮਾ,
ਭੱਜ ਗਿਆ ਯਾਰ, ਅੱਜ ਕੁੱਟ ਖਾ ਕੇ ਆਇਆ ਪਤਾ ਨਹੀਂ ਕਿਹੜੀ ਮੈਡਮ ਕੋਲੋਂ, ਮੂੰਹ ਲਾਲ ਕਰਤਾ ਈ ਮੇਰੇ ਨਿਆਣੇ ਦਾ।
ਡੋਮਸ ਦੀ, ਮੰਮਾ, ਡੋਮਸ ਦੀ A four size ਆਊਗੀ। ਮੰਮਾ, ਡੋਮਸ ਦੀ ਡੋਮਸ ਦੀ A four size ਆਊਗੀ ਨੋਟਬੁੱਕ ਐਵੇਂ ਦੀ ਪੰਜਾਹ ਰੁਪਏ ਦੀ।
ਯਾਰ ਮੈਨੂੰ ਸਮਝ ਨਹੀਂ ਆਂਦੀ, ਜੇ ਤੁਹਾਨੂੰ ਡੋਮਸ ਨਾ ਲਿਖਿਆ ਮਿਲੇ ਰਜਿਸਟਰ ਤੇ, ਤੇ ਤੁਹਾਡੇ ਕੋਲੋਂ ਵਿੱਚ ਪੜ੍ਹਾਈ ਨਹੀਂ ਹੋਣੀ ਬਿਨਾਂ ਡੋਮਸ ਤੋਂ? ਹੈ ਵੱਡੇ ਵੱਡੇ ਕੰਮ ਕਰਦੇ ਇਹ ਜਵਾਕ।
ਮੰਮੀ, ਮੈਂ ਵੀ ਲੱਗੀ।
ਡੋਮਸ ਤੇ ਰਜਿਸਟਰ ਚਾਹੀਦਾ, ਨਹੀਂ ਤੇ ਅਸੀਂ ਪੜਾਂਗੇ ਹੀ ਨਹੀਂ।
ਮੰਮਾ, ਆ ਵੇਖੋ।
ਵੀਰੂ, ਮੈਂ ਡਾਂਟੂੰਗੀ ਮੈਡਮ ਨੂੰ ਤੇਰੀ ਨੂੰ। ਚੱਲ ਤੂੰ ਸਵੇਰੇ ਸਕੂਲੇ ਦੱਸਦੀ ਐ ਕਿਵੇਂ ਮੇਰੇ ਪੁੱਤ ਨੂੰ ਮਾਰਿਆ ਈ।
ਮੰਮਾ,
ਹਾਂਜੀ, ਹਾਂ,
ਮੈਨੂੰ ਵੀ ਪੈਨ ਜਾਂਦੇ ਹੋਣੇ।
ਤੁਹਾਨੂੰ ਵੀ ਮੈਡਮ ਨੇ ਡਾਂਟਿਆ?
ਮੈਨੂੰ ਅੱਠ ਵਜੇ ਤੋਂ ਜਾਂਦੇ ਹੋਏ।
ਅੱਠ ਵਜੇ ਡਾਂਟਿਆ ਮੇਰੇ ਰਹਿਮ ਨੂੰ ਮੈਡਮ ਨੇ ਅੱਠ ਵਜੇ। ਕੋਈ ਨਹੀਂ, ਮੈਂ ਨੌ ਵਜੇ ਮੈਡਮ ਕੋਲ ਪਹੁੰਚ ਕੇ ਮੈਡਮ ਨੂੰ ਡਾਂਟ ਕੇ ਆਵਾਂਗੀ, ਦੱਸ ਕੇ ਆਉਂਗੀ ਮੈਂ ਕਿਉਂ ਮੇਰੇ ਰਹਿਮ ਪੁੱਤ ਨੂੰ ਅੱਠ ਵਜੇ ਡਾਂਟੀ।
ਉਹਨੂੰ ਦੱਸ ਜਾਇਓ।
ਅੱਠ ਵਜੇ ਡਾਂਟਿਆ, ਅੱਠ ਵਜੇ।
ਅੱਠ ਵਜੇ ਮੈਨੂੰ ਮਾਰਦੀ ਹੈ।
ਅੱਠ ਵਜੇ ਮਾਰਦੀ, ਮਹੂਰਤ ਕੱਢਿਆ ਮੈਡਮ ਨੇ ਮਾਰਨ ਦਾ।
ਮਮਾ, ਮਮਾ ਨੂੰ ਉਹਨੂੰ ਭੌਂਕਿਓ ਸੀ।
ਭੌਂਕਿਓ ਉਹ ਤੇਰੀ, ਕਹਿੰਦੀ ਇਹ ਭੌਂਕਿਓ ਉਹਨੂੰ ਮੈਡਮ ਨੂੰ ਜਾ ਕੇ।
ਆ ਮੈਨੂੰ ਨਹੀਂ ਨਹੀਂ ਹੈ।
ਮੈਡਮ ਮਾਰਦੀ ਹੈ? ਕੋਈ ਨਹੀਂ, ਮੈਂ ਮੈਡਮ ਨਾਲ ਗੱਲ ਕਰਕੇ ਆਣੀ ਹੈ। ਰਹਿਮ ਪੁੱਤ ਨਾਲ ਨਾ ਪਿਆਰ ਨਾਲ ਪੜਾਓਗੇ ਤੇ ਰਹਿਮ ਸੋਹਣਾ ਸੋਹਣਾ ਪੜ੍ਹਾਈ ਕਰਿਆ ਕਰੂਗਾ, ਹੈ ਨਾ? ਨਹੀਂ ਤੇ ਰਹਿਮ ਨੇ ਸਕੂਲੇ ਨਹੀਂ ਆਣਾ। ਇਹ ਬੜਾ ਸ਼ਾਂਤੀ, ਅੱਜ ਮਸਾਂ ਹੀ ਭੇਜਿਆ, ਕੱਲ ਮੈਡਮ ਨੇ ਡਾਂਟਿਆ ਤੇ ਅੱਜ ਅਸੀਂ ਛੱਡ ਕੇ ਆਏ ਹਾਂ ਸਕੂਲੇ ਇਹਨੂੰ। ਹੁਣ ਡਰਾਇੰਗ ਕਰਦੀ ਪਈ ਹੈ ਮੇਰੀ ਬੇਟੀ ਤੇ ਮੇਰਾ ਵੀਰ ਪੁੱਤ ਐਵੇਂ ਮੂੰਹ ਬਣਾ ਕੇ। ਮੇਰੇ ਪੁੱਤ, ਤੇਰੀ ਮੈਡਮ ਨੂੰ ਮੈਂ ਡਾਂਟ ਕੇ ਆਉਂਗੀ, ਕਿਵੇਂ ਮੇਰੇ ਪੁੱਤ ਨੂੰ ਮਾਰਿਆ ਸੋਨੇ ਜੇ ਨੂੰ।
ਨਹੀਂ, ਮੈਨੂੰ ਵੀ ਅੱਛੀ ਮਿਲ ਗਈ।
ਏਕਮ, ਟਿਊਸ਼ਨ ਦਾ ਟਾਈਮ ਹੋਣ ਵਾਲਾ ਈ।
ਤਿੰਨ ਵਜੇ ਆ।
ਆ ਦਫਾ ਹੋਣਿਓ, ਆ ਕੀ ਕਰਤਾ ਈ ਤੁਸੀਂ?
ਇਹ ਸਾਡੀ ਡਾਂਸਿੰਗ ਕਲਾਸ ਚੱਲੀ ਤੁਸੀਂ।
ਹਾਏ ਵੇ, ਸਾਰੇ ਬੈੱਡ ਤੇ ਖਲਾਰਾ ਪਾਤਾ ਈ ਤੁਸੀਂ।
ਮੇਰੇ ਨਾਲ ਉਹ ਚੱਲੀ ਆ
ਨੈਮੂ, ਉਹ ਨਿਕਲੋ ਬਾਹਰ,
ਤੂੰ ਤੂੰ ਚੱਲੀ।
ਬਾਹਰ ਨਿਕਲੋ, ਨਹੀਂ ਤੇ ਛਿੱਤਰ ਬੜੇ ਪੈਣੇ ਤੁਹਾਨੂੰ।
ਤੂੰ ਤੂੰ ਚੱਲੀ।
ਇਹ ਤੁਹਾਡੇ ਨੱਚਣ ਵਾਸਤੇ, ਬਹਿਣ ਵਾਸਤੇ ਬਣਾਇਆ ਮੈਂ ਬੈੱਡ?
ਹਾਂ।
ਸਾਰੀ ਢੋ ਖਾਲੀ ਕਰਤੀ ਦਫਾਣਿਓ।
ਚੱਲੀ ਆ ਮਾਈਆ।
ਰੁਕ, ਤੇਰੇ ਤੇ ਮੈਂ
ਸਹੀ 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 ਸਹੀ।
ਮੈਂ ਡੈ ਮੈਂ ਡੈਡੀ ਬੁਲਾਵਾਂ?
ਮੇਰੀ ਮੰਮੀ ਨੂੰ ਦੱਸ ਕਰੀ, ਮੰਮੀ ਸਾਨੂੰ ਕਰਦੇ ਨਹੀਂ ਦਿੰਦੀ।
ਆ ਖੇਡਣ ਦੀ ਜਗ੍ਹਾ ਹੈ ਤੁਹਾਡੀ?
ਹਾਂ।
ਆਣਾ ਮਾੜਾ ਜਿਹਾ।
ਤੂੰ ਤੂੰ ਚੱਲੀ।
ਆ ਇਹਨਾਂ ਨਾਲ ਸੁਧਾਰ ਕਰ ਰਹੇ ਕਰਕੇ ਜਾਓ ਮਾੜਾ ਜਿਹਾ। ਇਹਨਾਂ ਨੇ ਖਲਾਰਾ ਪਾਤਾ ਸਾਰੇ ਬੈੱਡ ਦੇ ਵਿੱਚੋਂ, ਲਿਫਾਫੇ ਪੈਕਟ ਕੱਢਤੇ ਬਾਹਰ
ਮਾਰੇ ਨਹੀਂ ਤੂੰ ਚੱਲਦੀ।
ਤੇ ਆਪ ਵੜ ਗਏ ਬੈੱਡ ਦੀ ਢੋ ਦੇ ਵਿੱਚ।
ਅਦਾ ਡਾਂਸ ਕਰਾਂਗੀ ਨਹੀਂ।
ਕੋਈ ਨਹੀਂ, ਡੈਡੀ ਪੁੱਤ ਡਾਂਸ ਕਰਵਾ ਰਹੇ ਤੁਹਾਨੂੰ, ਰੁਕ ਜਾਓ। ਆ ਜਾਓ, ਆ ਜਾਓ। ਵੇਖਿਆ, ਰੈਮ ਸਿਆਣੀ ਹੈ, ਵੇਖਿਆ ਈ? ਹੁਣ ਤੂੰ ਖਾਏਂਗਾ ਛਿੱਤਰ। ਇਹ ਅੱਲਾ ਪੈ ਗਿਆ ਈ।
ਗੰਦੀ।
ਜਲਦੀ ਕਰੋ, ਜਲਦੀ। ਹਾਏ, ਧੁੱਪ ਹੀ ਬੜੀ ਆ ਤੇਰੀ। ਰਹਿਮ ਨਾ ਪੁੱਤ, ਡਿੱਗ ਪਏਗਾ। ਇੱਧਰ ਆ ਜਾ। ਆ ਕੱਪੜੇ ਸੁੱਕੇ ਪਾਈਏ ਆਪਾਂ।
ਆਪੇ।
ਆਪੇ ਪਾਏਗਾ?
ਮੈਂ
ਆ ਲਓ, ਆ ਤੁਸੀਂ ਪਾਪਾ ਦਾ ਪਾ ਦਿਓ।
ਮੈਂ ਮੈਂ
ਉਹ ਉੱਥੇ ਪਾਓ ਤੁਸੀਂ, ਉੱਥੇ। ਹਾਂ, ਉੱਥੇ ਪਾ ਲਓ। ਧੁੱਪ ਬੜੀ ਆਏ।
ਹੋ ਲਿਓ।
ਹਾਂਜੀ, ਹੋਰ ਦਵਾਂ? ਹੋਰ ਦੇ ਆ ਦੀਦੀ ਦਾ ਦੇ ਦਾਂ?
ਨਹੀਂ।
ਦੀਦੀ ਦਾ ਦੇ। ਗੰਦੇ ਗੰਦਾ ਨਾ ਕਰਦੀ। ਹਾਏ ਵੇ ਰੱਬਾ ਮੇਰੇ, ਆ ਥੱਲੇ ਡਿੱਗੀ ਆ।
ਆਹ।
ਬਸ ਚਲੋ।
ਹਾਂ।
ਹਾਂ, ਨਹੀਂ ਪਾਣੇ ਬਾਅਦ ਚ, ਮੈਂ ਆਪੇ ਪਾ ਲੂੰਗੀ।
ਮੰਮੀ, ਆ ਪਾਣੇ ਆ।
ਹਵਾ ਚੱਲਦੀ ਪੁੱਤ, ਥੱਲੇ ਡਿੱਗ ਕੇ।
ਹਾਂ।
ਆ ਪਾਣੀ ਦੇ ਭਰ ਕੇ ਦੇ ਮੈਨੂੰ ਸਾਫ਼ ਕਰਕੇ।
ਹਾਂ।
ਸਾਰਾ ਗੰਦਾ ਹੋਇਆ ਪਿਆ ਈ। ਸਾਫ਼ ਕਰਕੇ ਚੰਗੀ ਤਰ੍ਹਾਂ ਭਰ ਇਹਨੂੰ।
ਠੀਕ ਆ।
ਬੜੀ ਧੁੱਪ ਹੈ ਬਈ, ਪਾਣੀ ਵੀ ਸੁੱਕ ਗਿਆ ਸਵੇਰੇ ਜਿਹੜਾ ਪਾਇਆ ਸੀਗਾ, ਹੁਣ ਫੇਰ ਪਾ ਕੇ ਰੱਖਦੇ ਪਏ ਆ। ਵਿਚਾਰੀਆਂ ਪੀ। ਨੈਮ, ਤੁਸੀਂ ਨਹੀਂ ਪੀਣਾ ਬਨਾਨਾ ਸ਼ੇਕ ਹੈ?
ਨਹੀਂ। ਨਹੀਂ।
ਇੱਧਰ ਮੂੰਹ ਕਰ, ਥੋੜਾ ਜਿਹਾ ਪੀ ਲੈ, ਥੋੜਾ ਜਿਹਾ, ਥੋੜਾ ਜਿਹਾ ਪੀ ਲਓ।
ਨਹੀਂ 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 ਨਹੀਂ।
ਮੇਰੀ ਸਿਆਣੀ ਬੇਟੀ ਮੈਨੂੰ ਪਿਆਰ ਕਰਦੀ ਹੈ ਨਾ, ਮੇਰੀ ਬੇਟੀ ਮੈਨੂੰ ਪਿਆਰ ਬੜਾ ਕਰਦੀ।
ਦੋ ਮੈਨੂੰ ਦੇ ਦੇ ਦੋ ਮੈਨੂੰ ਮੈਨੂੰ ਮੈਨੂੰ
ਨਹੀਂ, ਨੈਮ ਨੇ ਪੀਣਾ, ਨੈਮ ਨੇ ਪੀ ਲਓ, ਥੋੜਾ ਜਿਹਾ ਪੀ ਲਓ। ਮੈਂ ਆਈਸ ਬੰਦ ਕਰਕੇ ਵਨ ਟੂ ਕਰਦੀ ਹਾਂ, ਠੀਕ ਹੈ?
ਦੋ ਗਲਾਸ ਪੀ ਲੈ।
ਫੜੋ, ਹੱਥ 'ਚ ਫੜੋ ਨਾ।
ਦੇ ਦੇ ਮੈਨੂੰ ਪਾਪਾ।
ਇਹ ਤੁਸੀਂ ਪੀ ਲਿਆ? ਪੀ ਲਿਆ ਨਾ? ਵਰੈਮ ਨੂੰ ਪੀ ਲੈਣਾ।
ਲਾਸਟ ਪਰ ਬਸ ਬਸ।
ਵੀਰ, ਤੁਸੀਂ ਪੀ ਲਓ, ਮੇਰਾ ਪੁੱਤ ਬੜਾ ਸਿਆਣਾ ਹੈ, ਮੇਰਾ ਸੋਹਣਾ ਜਿਹਾ ਬੜਾ ਸਿਆਣਾ ਵੀ। ਫਿਰ ਜਲਦੀ ਕਰੋ, ਨਹੀਂ ਤੇ ਮੈਂ ਵੀਏ ਨੂੰ ਪਿਆ ਦੇਣਾ ਸਾਰਾ।
ਚੁੰਨੀ ਨਾ ਸਾਫ।
ਗੰਦੇ ਆ, ਮੇਰੀ ਚੁੰਨੀ ਗੰਦੀ ਕਰਤੀ ਮੂੰਹ ਪੂੰਝ ਕੇ। ਖੋਤਿਆ, ਤੁਹਾਨੂੰ ਮਾਂ ਦੀ ਚੁੰਨੀ ਮਿਲਦੀ ਹੈ ਮੂੰਹ ਮਾਂ ਤੋਂ ਸਾਫ਼ ਕਰਨ ਨੂੰ?
ਹੂੰ ਹੂੰ ਮੈਂ ਸਾਲ ਪਰਦੇ ਤਾਂ ਲੈਣ ਬੂਈ ਨਾਲ ਗੰਦੇ ਹੋ ਕਿੱਥੇ ਹੋਇਆ? ਮੈਂ ਕਿਹਾ ਮੇਰੀ ਚੁੰਨੀ ਵਰਦੂ ਆ।
ਬਸ ਵੀਰੂ, ਆਲੋ ਫੜੋ, ਤੁਸੀਂ ਪੀ ਲਓ।
ਹੁਣ ਮੈਂ ਮੁੱਛਾਂ ਸਾਫ ਮੈਂ ਪੀ ਲਿਆ।
ਮੈਂ ਪੀ ਰਹੀ। ਵੀਰ, ਮੈਨੂੰ ਲੱਗਦਾ ਅੱਜ ਤੇਰਾ ਨਾ ਮੇਰੇ ਤੋਂ ਮਾਰ ਖਾਣ ਦਾ ਦਿਨ ਹੈ, ਹੈਨਾ?
ਨਹੀਂ।
ਤੈਨੂੰ ਜਿੰਨਾ ਮੈਂ ਹਟਾ ਰਹੀ ਹਾਂ ਸ਼ਰਾਰਤਾਂ ਤੋਂ, ਤੂੰ ਉਨਾ ਜ਼ਿਆਦਾ ਸ਼ਰਾਰਤਾਂ ਕਰੀ ਜਾਂਦਾ। ਚਲੋ ਜੀ, ਇਸੇ ਨਾਲ ਮੈਂ ਕਰ ਰਹੀ ਹਾਂ vlog ਨੂੰ ਐਂਡ। ਜੇ ਵੀਡੀਓ ਸਾਡੀ ਪਸੰਦ ਆਏ ਔਰ ਸਾਡੀ ਫੈਮਿਲੀ, ਪਿਆਰੀ ਜੀ ਫੈਮਿਲੀ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾ ਨਾ ਜਾਣਾ ਜੀ। ਇਸੇ ਨਾਲ ਮੈਂ ਵੀਡੀਓ ਨੂੰ ਐਂਡ ਕਰ ਰਹੀ ਹਾਂ ਜੀ ਔਰ ਬੱਚਿਆਂ ਨੂੰ ਕਰਾਵਾਂ ਚੁੱਪ, ਕਿਉਂਕਿ ਇਹ ਬਹੁਤ ਦੇਰ ਦੇ ਕਰਨੇ ਸ਼ਰਾਰਤਾਂ। ਇਸੇ ਨਾਲ ਜੀ ਬਾਏ ਬਾਏ। ਆ ਬੱਚੇ, ਬਾਏ ਕਰ ਦੋ, ਫਿਰ ਤੁਹਾਡੇ ਫਿਰ ਤੁਹਾਡੇ ਸ਼ਿਕਾਇਤ ਲੜ ਰਹੇ। ਬਾਏ।